ਨਹੀਂ, ਕੋਰਟ ਨੇ ਜਿਸ ਤਰੀਕੇ ਦੇ ਨਾਲ ਬਰਗਾੜੀ ਦੇ ਅ, ਜਿਹੜੇ ਅਮ, ਅਮ, ਮੁਜਰਮ ਨੇ ਸਾਫ਼ ਸਪਸ਼ਟ ਕੀਤਾ ਕਿ ਗੁਰਮੀਤ ਰਾਮ ਰਹੀਮ ਦੀ ਦੇਖ ਰੇਖ ਦੇ ਵਿੱਚ ਔਰ ਹਨੀਪ੍ਰੀਤ ਦੀ ਦੇਖ ਰੇਖ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਔਰ ਜਿਹੜੀਆਂ ਬੇਅਦਬੀਆਂ ਤੋਂ ਬਾਅਦ ਜਿਹੜੇ ਉਹਨਾਂ ਦੇ ਪ੍- ਡੇਰਾ ਪ੍ਰੇਮੀ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹਨਾਂ ਦੇ ਅੰਗ ਫਾੜ ਕੇ ਜਿਹੜੇ ਸੜਕਾਂ ਦੇ ਉੱਤੇ ਸੁੱਟੇ ਆ, ਇਹ ਅੱਜ ਬਿਲਕੁਲ ਕਲੀਅਰ ਹੋਇਆ। ਔਰ ਅੱਜ ਲੋਕਾਂ ਨੂੰ ਸਮਝ ਆਉਣਾ ਨਹੀਂ ਚਾਹੀਦੀ ਔਰ ਉਹਨਾਂ ਸਰਕਾਰਾਂ ਨੂੰ ਜਿਨ੍ਹਾਂ ਦੇ ਸਮੇਂ ਦੇ ਵਿੱਚ ਇਹ ਹੋਇਆ, ਜਿਹੜੇ ਉਹਨਾਂ ਨੂੰ ਪ੍ਰੋਟੈਕਟ ਕਰਦੇ ਰਹੇ ਨੇ, ਕਿ ਇਹੋ ਜਿਹੇ ਲੋਕ ਜਿਹੜੇ ਨੇ ਇਹ ਜੇਲ੍ਹਾਂ ਦੇ ਪਿੱਛੇ ਹੋਣੇ ਚਾਹੀਦੇ ਨੇ, ਔਰ ਰਾਮ ਰਹੀਮ ਦੀ ਜਿਹੜੀ ਬਾਰ-ਬਾਰ ਬੇਲ ਹੋ ਰਹੀ ਹੈ, ਉਹਨੂੰ ਵਾਪਸ ਦੁਬਾਰਾ ਅੰਦਰ ਕੀਤਾ ਜਾਣਾ ਚਾਹੀਦਾ ਔਰ ਹਨੀਪ੍ਰੀਤ ਨੂੰ ਵੀ ਅਰੈਸਟ ਕੀਤਾ ਜਾਣਾ ਚਾਹੀਦਾ। ਔਰ ਮੈਂ ਉਹਨਾਂ ਲੋਕਾਂ ਨੂੰ ਵੀ ਦੁਬਾਰਾ ਬੋਲਾਂਗਾ, ਜਿਹੜੀਆਂ ਪੰਥ ਦੇ ਨਾਮ ਤੇ ਤੁਸੀਂ ਵੋਟਾਂ ਲੈ ਕੇ ਆਏ, ਤੁਸੀਂ ਆਪਣੇ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੇ ਦੇਖ ਲਈ ਆ, ਮਗਰ ਅੱਜ ਸਾਰੀ ਜਿਹੜੀ ਕਲੈਰਿਟੀ ਆਈ ਹੈ, ਇਸ ਤੋਂ ਬਾਅਦ ਵੀ ਤੁਹਾਨੂੰ ਹੁਣ ਹੋਸ਼ 'ਚ ਆ ਜਾਣਾ ਚਾਹੀਦਾ, ਸਮਝ ਆ ਜਾਣੀ ਚਾਹੀਦੀ।
बेल लगातार बार बार मिल रही है, इसका निशाना आप कौन सी सरकार पर कहेंगे, हरियाणा सरकार पर या केंद्र सरकार पर?
ਦੇਖੋ, ਇਹ ਕੋਰਟ ਦਾ ਮੈਟਰ ਹੈ, ਇਹਦੀ ਸਰਕਾਰਾਂ ਦੀ ਗੱਲ ਨਹੀਂ ਹੁੰਦੀ। ਔਰ ਕੋਰਟ ਨੂੰ ਇਹਦੀ ਸੰਜੀਦਗੀ ਲੈਣੀ ਚਾਹੀਦੀ ਹੈ ਕਿ ਜਦ ਤੁਹਾਡੇ ਇੱਕ ਕੋਰਟ ਤੋਂ ਇਹਦਾ ਫੈਸਲਾ ਆ ਗਿਆ ਔਰ ਇਹੋ ਜਿਹੇ ਲੋਕਾਂ ਨੂੰ ਵੀ ਤੁਸੀਂ ਅਗਰ ਵਾਰ-ਵਾਰ ਬੇਲ ਦਿਓਗੇ ਤੇ ਤੁਹਾਡੇ ਉੱਤੇ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਉੱਠਣਗੇ। ਸੋ ਸਰਕਾਰਾਂ ਦਾ ਮੈਟਰ ਨਹੀਂ ਹੁੰਦਾ ਇਹਦੇ 'ਚ, ਇੱਕ ਇਸ ਵਕਤ ਕੰਮ ਜੁਡੀਸ਼ਰੀ ਚੱਲ ਰਿਹਾ ਹੋਇਆ।
लेकिन जिस तरीके से जिस तरीके से नाम सामने आया है, क्या दिल्ली कमेटी हरियाणा कोर्ट में जाएगी इसको बेल को लेकर?
देखो, दिल्ली कमेटी का काम नहीं है, ये काम सरकारों का है या उस टाइम की हुई हुई जो एफ I है उसके ऊपर का है। और जो जो लोग इसमें इन्वॉल्व हैं उन लोगों से हम बात करेंगे, जिन्होंने इसकी जो पैरवी कर रहे हैं उनसे बात करेंगे कि दिल्ली कमेटी का कोई भी सहयोग चाहिए अपने गुरु ग्रंथ साहब के दोषियों को पकड़ाने के लिए, उनके खिलाफ चलने के लिए गुरु दिल्ली गुरुद्वारा कमेटी हमेशा आगे खड़े होकर काम करेगी।
लेकिन जिस तरीके से राम रहीम और हनीप्रीत का नाम सामने आया है, सिखों में कितना रोष है इसका?
देखो, सिखों में जो सिख गुरु ग्रंथ साहब को मानते हैं उन सब में रोष है। जो सिख सिर्फ अपनी राजनीति करना चाहते हैं उन लोगों के बारे में तो वही बता सकते हैं। और मैं समझता हूं कि सिख पंथ की सबसे बड़ी जो जमात थी, जिनके समय में ये काम हुआ था, उन लोगों को आज समझ ले लेनी चाहिए। ਨਹੀਂ, ਕੋਰਟ ਨੇ ਜਿਸ ਤਰੀਕੇ ਦੇ ਨਾਲ ਬਰਗਾੜੀ ਦੇ ਅ, ਜਿਹੜੇ ਅਮ, ਅਮ, ਮੁਜਰਮ ਨੇ ਸਾਫ਼ ਸਪਸ਼ਟ ਕੀਤਾ ਕਿ ਗੁਰਮੀਤ ਰਾਮ ਰਹੀਮ ਦੀ ਦੇਖ ਰੇਖ ਦੇ ਵਿੱਚ ਔਰ ਹਨੀਪ੍ਰੀਤ ਦੀ ਦੇਖ ਰੇਖ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਔਰ ਜਿਹੜੀਆਂ ਬੇਅਦਬੀਆਂ ਤੋਂ ਬਾਅਦ ਜਿਹੜੇ ਉਹਨਾਂ ਦੇ ਪ੍- ਡੇਰਾ ਪ੍ਰੇਮੀ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹਨਾਂ ਦੇ ਅੰਗ ਫਾੜ ਕੇ ਜਿਹੜੇ ਸੜਕਾਂ ਦੇ ਉੱਤੇ ਸੁੱਟੇ ਆ, ਇਹ ਅੱਜ ਬਿਲਕੁਲ ਕਲੀਅਰ ਹੋਇਆ। ਔਰ ਅੱਜ ਲੋਕਾਂ ਨੂੰ ਸਮਝ ਆਉਣਾ ਨਹੀਂ ਚਾਹੀਦੀ ਔਰ ਉਹਨਾਂ ਸਰਕਾਰਾਂ ਨੂੰ ਜਿਨ੍ਹਾਂ ਦੇ ਸਮੇਂ ਦੇ ਵਿੱਚ ਇਹ ਹੋਇਆ, ਜਿਹੜੇ ਉਹਨਾਂ ਨੂੰ ਪ੍ਰੋਟੈਕਟ ਕਰਦੇ ਰਹੇ ਨੇ, ਕਿ ਇਹੋ ਜਿਹੇ ਲੋਕ ਜਿਹੜੇ ਨੇ ਇਹ ਜੇਲ੍ਹਾਂ ਦੇ ਪਿੱਛੇ ਹੋਣੇ ਚਾਹੀਦੇ ਨੇ, ਔਰ ਰਾਮ ਰਹੀਮ ਦੀ ਜਿਹੜੀ ਬਾਰ-ਬਾਰ ਬੇਲ ਹੋ ਰਹੀ ਹੈ, ਉਹਨੂੰ ਵਾਪਸ ਦੁਬਾਰਾ ਅੰਦਰ ਕੀਤਾ ਜਾਣਾ ਚਾਹੀਦਾ ਔਰ ਹਨੀਪ੍ਰੀਤ ਨੂੰ ਵੀ ਅਰੈਸਟ ਕੀਤਾ ਜਾਣਾ ਚਾਹੀਦਾ। ਔਰ ਮੈਂ ਉਹਨਾਂ ਲੋਕਾਂ ਨੂੰ ਵੀ ਦੁਬਾਰਾ ਬੋਲਾਂਗਾ, ਜਿਹੜੀਆਂ ਪੰਥ ਦੇ ਨਾਮ ਤੇ ਤੁਸੀਂ ਵੋਟਾਂ ਲੈ ਕੇ ਆਏ, ਤੁਸੀਂ ਆਪਣੇ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੇ ਦੇਖ ਲਈ ਆ, ਮਗਰ ਅੱਜ ਸਾਰੀ ਜਿਹੜੀ ਕਲੈਰਿਟੀ ਆਈ ਹੈ, ਇਸ ਤੋਂ ਬਾਅਦ ਵੀ ਤੁਹਾਨੂੰ ਹੁਣ ਹੋਸ਼ 'ਚ ਆ ਜਾਣਾ ਚਾਹੀਦਾ, ਸਮਝ ਆ ਜਾਣੀ ਚਾਹੀਦੀ।
बेल लगातार बार बार मिल रही है, इसका निशाना आप कौन सी सरकार पर कहेंगे, हरियाणा सरकार पर या केंद्र सरकार पर?
ਦੇਖੋ, ਇਹ ਕੋਰਟ ਦਾ ਮੈਟਰ ਹੈ, ਇਹਦੀ ਸਰਕਾਰਾਂ ਦੀ ਗੱਲ ਨਹੀਂ ਹੁੰਦੀ। ਔਰ ਕੋਰਟ ਨੂੰ ਇਹਦੀ ਸੰਜੀਦਗੀ ਲੈਣੀ ਚਾਹੀਦੀ ਹੈ ਕਿ ਜਦ ਤੁਹਾਡੇ ਇੱਕ ਕੋਰਟ ਤੋਂ ਇਹਦਾ ਫੈਸਲਾ ਆ ਗਿਆ ਔਰ ਇਹੋ ਜਿਹੇ ਲੋਕਾਂ ਨੂੰ ਵੀ ਤੁਸੀਂ ਅਗਰ ਵਾਰ-ਵਾਰ ਬੇਲ ਦਿਓਗੇ ਤੇ ਤੁਹਾਡੇ ਉੱਤੇ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਉੱਠਣਗੇ। ਸੋ ਸਰਕਾਰਾਂ ਦਾ ਮੈਟਰ ਨਹੀਂ ਹੁੰਦਾ ਇਹਦੇ 'ਚ, ਇੱਕ ਜਿਸ ਵਕਤ ਕੰਮ ਜੁਡੀਸ਼ਰੀ ਚੱਲ ਰਿਹਾ ਹੋਵੇ।
लेकिन जिस तरीके से जिस तरीके से नाम सामने आया है, क्या दिल्ली कमेटी हरियाणा कोर्ट में जाएगी इसको बेल को लेकर?
देखो, दिल्ली कमेटी का काम नहीं है ये, काम सरकारों का है या उस टाइम की हुई हुई जो एफ I R है उसके ऊपर का है। और जो जो लोग इसमें इन्वॉल्व हैं उन लोगों से हम बात करेंगे, जिन्होंने इसकी जो पैरवी कर रहे हैं उनसे बात करेंगे कि दिल्ली कमेटी का कोई भी सहयोग चाहिए अपने गुरु ग्रंथ साहब के दोषियों को पकड़ाने के लिए, उनके खिलाफ चलने के लिए गुरु दिल्ली गुरुद्वारा कमेटी हमेशा आगे खड़े होकर काम करेगी।
लेकिन जिस तरीके से राम रहीम और हनीप्रीत का नाम सामने आया है, सिखों में कितना रोष है इसका?
देखो, सिखों में जो सिख गुरु ग्रंथ साहब को मानते हैं उन सब में रोष है। जो सिख सिर्फ अपनी राजनीति करना चाहते हैं उन लोगों के बारे में तो वही बता सकते हैं। और मैं समझता हूं कि सिख पंथ की सबसे बड़ी जो जमात थी, जिनके समय में ये काम हुआ था, उन लोगों को आज समझ ले लेनी चाहिए।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।